Say hey everybody, welcome my YouTube channel. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel ਤੇ। ਅੱਜ ਅਸੀਂ ਬਣਾ ਰਹੇ ਹਾਂ ਖੋਆ ਤੇ ਥੋੜਾ ਪਲਾਨ ਚੇਂਜ ਹੋ ਗਿਆ ਸਾਡਾ। ਪਹਿਲਾਂ ਅਸੀਂ ਕਿਸੇ ਦਿਨ ਫੇਰ ਬਣਾਉਣਾ ਸੀ ਤੇ ਹੁਣ ਅਸੀਂ ਅੱਜ ਵਾਲੇ ਦਿਨ ਬਣਾ ਰਹੇ ਹਾਂ। ਤੇ ਚਲੋ ਸਟਾਰਟ ਕਰੀਏ ਫਿਰ ਵੀਡੀਓ ਨੂੰ। ਜਿਵੇਂ ਤੁਸੀਂ ਕਿ ਸਾਰਾ ਦੇਖ ਹੀ ਲਿਆ ਆ ਕਿ ਸਾਡਾ ਖੋਏ ਦੀ ਹੁਣ ਰੈਡੀ ਆ, ਤਿਆਰੀ ਹੋ ਚੁੱਕੀ ਆ ਤੇ ਕੈਨੀ ਬਾਹਰ ਆ ਚੁੱਕੀ ਆ ਤੇ ਮੰਮਾ ਨੇ ਅੱਗ ਆਲਮੋਸਟ ਚਲਾ ਲਿੱਤੀ ਹੈ। ਤੇ ਹੁਣ ਅਸੀਂ ਜਿਹੜੀ ਸਾਡੀ ਕੜਾਹੀ ਆ, ਪਿਛਲੇ ਸਾਲ ਦੀ ਅਸੀਂ ਇੱਦਾਂ ਹੀ ਰੱਖਤੀ ਸੀ ਕਿਉਂਕਿ ਇਹਨੂੰ ਜੰਗ ਪੈਣ ਦਾ ਡਰ ਹੁੰਦਾ, ਬਟ ਫਿਰ ਵੀ ਇਹਨੂੰ ਜੰਗ ਪੈ ਗਿਆ ਤੇ ਇਹਦਾ ਤੋਇਆ ਤਵਈਆ ਸਟਾਰਟ ਹੋ ਗਿਆ। ਮੰਮਾ ਨੇ ਇਹਨੂੰ ਚੰਗੀ ਤਰ੍ਹਾਂ ਇੱਟ ਲੈ ਕੇ ਰਗੜਿਆ ਤੇ ਉਹ ਤੋਂ ਬਾਅਦ ਅਸੀਂ ਪੂਰਾ ਕਲੀਨ ਕੀਤਾ। ਕਲੀਨ ਕਰਨ ਨੂੰ ਟਾਈਮ ਲੱਗ ਗਿਆ ਤੇ ਫਿਰ ਅਸੀਂ ਉਹਦੇ ਨਾਲ ਨਾਲ ਅਸੀਂ ਖੋਏ ਦੀ ਤਿਆਰੀ ਕੀਤੀ ਤੇ ਖਾਲੀ ਕੜਾਹੀ ਨੂੰ ਰੱਖਿਆ ਤੇ ਉਹਦੇ ਵਿੱਚ ਐਡ ਔਨ ਦੁੱਧ ਕੀਤਾ। ਤੇ ਚੈੱਕ ਕਰੋ ਤੁਸੀਂ, ਖੋਆ ਬਣਨ ਦੀ ਤਿਆਰੀ ਹੋ ਚੁੱਕੀ ਆ ਆਲਮੋਸਟ। ਬਸ ਥੋੜ੍ਹੀ ਦੇਰ ਇਹਨੂੰ, ਜ਼ਿਆਦਾ ਦੁੱਧ ਨਹੀਂ ਸੀਗਾ, 5-6 ਕਿਲੋ ਦੁੱਧ ਹੀ ਸੀਗਾ। Then ਥੋੜ੍ਹਾ ਹੀ, ਜ਼ਿਆਦਾ ਟਾਈਮ ਨਹੀਂ ਲੱਗਿਆ, ਥੋੜ੍ਹਾ ਹੀ ਟਾਈਮ ਲੱਗਿਆ। ਥੋੜ੍ਹੀ ਦੇਰ 'ਚ ਬਸ ਖੋਆ ਬਣ ਕੇ ਰੈਡੀ ਹੋ ਚੁੱਕਿਆ ਸੀਗਾ ਤੇ ਤੁਸੀਂ ਚੈੱਕ ਕਰ ਸਕਦੇ ਹੋ ਖੋਆ ਕਿੱਦਾਂ ਦਾ ਨਜ਼ਰ ਆ ਰਿਹਾ। ਤੇ ਨਾਲ ਹੀ ਆਪਾਂ ਖੋਏ ਦੇ ਬਣਾਉਣੀ ਸੀ ਪੰਜੀਰੀ ਤੇ ਹੁਣ ਆਲਮੋਸਟ ਪੰਜੀਰੀ ਦਾ ਸਮਾਨ ਰੈਡੀ ਕਰ ਲਿਆ ਸੀ ਮੈਂ ਤੇ ਖੋਆ ਬਣ ਕੇ ਰੈਡੀ ਹੋ ਚੁੱਕਿਆ, ਚੈੱਕ ਕਰ ਸਕਦੇ ਹੋ ਤੁਸੀਂ।
ਵੰਡਰ ਵਰਲਡ ਮੈਂ।
ਤੇ ਜਿਵੇਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਸਾਡਾ ਖੋਆ ਬਣ ਕੇ ਜਮਾਂ ਰੈਡੀ ਹੋ ਚੁੱਕਿਆ ਤੇ ਪੰਜੀਰੀ ਦਾ ਸਮਾਨ ਅਸੀਂ ਬਾਏ ਵਨ, ਮਤਲਬ ਵਨ ਵਨ ਕਰਕੇ ਮੈਂ ਤੁਹਾਨੂੰ ਦੱਸਦੀ ਰਹੂੰਗੀ। ਪਹਿਲਾਂ ਪਾਇਆ ਘਿਓ, ਫਿਰ ਪਾਇਆ I think ਇਹਨੂੰ ਮਖਾਣੇ ਕਹਿੰਦੇ ਆ ਤੇ ਫੁੱਲ ਪਤਾਸੇ ਜਿਹਨੂੰ ਕਹਿੰਦੇ ਆ। ਫਿਰ ਅਸੀਂ ਜਿਹੜੇ ਮਤਲਬ ਆਲਮੋਸਟ ਸਾਡੀ ਜਿਹੜੀ ਪੰਜੀਰੀ ਹੈ ਉਹ ਅਸੀਂ ਹੌਲੀ ਹੌਲੀ ਤਿਆਰ ਕਰ ਰਹੇ ਹਾਂ। ਜੇ ਕਿਸੇ ਨੇ ਸਾਡੀ ਵੀਡੀਓ ਦੇਖ ਕੇ ਪੰਜੀਰੀ ਤਿਆਰ ਕਰਨੀ ਹੋਵੇ, ਪਹਿਲਾਂ ਖੋਆ ਤੇ ਪੂਰੀ ਡਿਟੇਲ 'ਚ ਦੱਸਿਆ ਹੋਇਆ ਆਲਰੇਡੀ ਮੈਂ, ਤੇ ਤੁਸੀਂ ਨਾਲ ਦੀ ਨਾਲ ਪੰਜੀਰੀ ਨੂੰ ਵੀ ਦੇਖ ਸਕਦੇ ਹੋ ਕਿ ਮੈਂ ਕਿੱਦਾਂ ਰੈਡੀ ਕਰਵਾ ਰਹੀ ਹਾਂ ਮੰਮਾ ਤੋਂ। ਲਾਈਕ ਮੰਮਾ ਨੂੰ ਬਹੁਤ ਵਧੀਆ ਈਜ਼ੀ ਤਰੀਕੇ ਨਾਲ ਆਉਂਦਾ ਸਾਰਾ ਕੁਛ ਕਰਨਾ ਤੇ ਮੈਂ ਤੁਹਾਨੂੰ ਉਹੀ ਚੀਜ਼ਾਂ ਦਿਖਾ ਰਹੀ ਹਾਂ ਜਿਹੜਾ ਸਭ ਤੋਂ ਈਜ਼ੀ ਵੇ ਆ। ਤੇ ਅਸੀਂ ਤਾਜ਼ੀਆਂ ਤਾਜ਼ੀਆਂ ਲੱਕੜਾਂ ਕਟਵਾਈਆਂ ਸਿਰਫ ਖੋਆ ਤੇ ਪੰਜੀਰੀ ਬਣਾਉਣ ਦੇ ਲਈ। ਤੁਸੀਂ ਚੈੱਕ ਕਰੋ ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਐਂਡ my video ਨੂੰ ਲਾਈਕ ਕਰੋ। ਤੇ ਰਿੰਗਾਂ ਚੈੱਕ ਕਰੋ ਮੇਰੀਆਂ, ਜਿੰਨੀਆਂ ਰਬੜਾਂ ਮੈਂ ਸਾਰੀਆਂ ਉਂਗਲਾਂ 'ਚ ਪਾਈ ਫਿਰਦੀ ਹਾਂ। ਲਾਈਕ ਪਹਿਲਾਂ ਅਸੀਂ ਪਾਇਆ ਸੀ ਘੀ, ਫੁੱਲ ਪਤਾਸੇ, ਉਹਤੋਂ ਬਾਅਦ ਪਾਈ ਆ ਕਾਲੀ ਮਿਰਚ, ਕਮਰਕਸ, ਬਦਾਮ, ਕਾਜੂ, ਉਹ ਥੋੜ੍ਹੇ ਥੋੜ੍ਹੇ ਕੁੱਟੇ ਹੋਏ ਸੀਗੇ ਤੇ ਅਸੀਂ ਉਹਨੂੰ ਮੈਸ਼ ਨਹੀਂ ਕੀਤਾ ਸੀਗਾ। ਤੇ ਹੋਰ ਅਸੀਂ ਇਹਦੇ ਨਾਲ ਨਾਲ ਪਾਈ ਸੀ ਇੱਕ ਖਸਖਸ। ਇਹ ਬਹੁਤ ਜ਼ਿਆਦਾ ਜ਼ਰੂਰੀ ਸੀਗੀਆਂ ਚੀਜ਼ਾਂ ਕੁਛ ਕੁ ਜਿਹੜੀਆਂ ਘਰਦਿਆਂ ਦੀ ਡਿਮਾਂਡ 'ਤੇ ਪਈਆਂ ਸੀਗੀਆਂ ਕਿ ਇਹ ਚੀਜ਼ਾਂ ਪੰਜੀਰੀ ਦੇ ਵਿੱਚ ਹੋਣੀਆਂ ਚਾਹੀਦੀਆਂ, ਇਹ ਚੀਜ਼ਾਂ ਬਹੁਤ ਚੰਗੀਆਂ ਹੁੰਦੀਆਂ ਪੰਜੀਰੀ ਦੇ ਵਿੱਚ ਪਾ ਕੇ ਖਾਣੀਆਂ, ਕਿਉਂਕਿ ਉੱਦਾਂ ਦਾ ਕੋਈ ਖਾ ਹੀ ਨਹੀਂ ਰਿਹਾ ਹੁੰਦਾ ਇਹੋ ਜਿਹਾ ਕੁਛ। ਤੇ ਮੋਸਟਲੀ ਮੇਨ ਇੰਪੋਰਟੈਂਟ ਚੀਜ਼ ਆਟਾ, ਉਹ ਮੰਮੀ ਨੇ ਪਤਾ ਨਹੀਂ ਕਿੱਦਾਂ ਨਾਪਿਆ ਤੋਲਿਆ, ਕੁਛ ਨਹੀਂ ਕੀਤਾ, ਬਸ ਤੁੱਕੇ ਨਾਲ ਹੀ ਪਾਇਆ ਹੋਇਆ ਸੀ ਸਭ ਕੁਛ। ਤੇ ਇੰਨੀ ਕੁ ਚੀਜ਼ਾਂ ਵਧੀਆ ਬਣੀਆਂ ਹੋਈਆਂ ਸੀ, ਬਹੁਤ ਵਧੀਆ ਬਣੀ ਸੀ ਚੀਜ਼। ਤੇ ਸਾਡੀ ਸੌਗੀ ਉਹ ਜਿਹੜੀ ਰਹਿ ਚੁੱਕੀ ਸੀ, ਮੈਂ ਲੁਕੋ ਕੇ ਰੱਖੀ ਹੋਈ ਸੀ। ਮੈਂ ਸੋਚਿਆ ਸੀ ਕਿ ਆਪਣੇ ਕਾਸੇ 'ਚ ਪਾਉਂਗੀ ਤੇ ਮੰਮੀ ਨੇ ਇਹ ਵੀ ਮੰਗ ਲਈ ਤੇ ਹੁਣ ਇਹ ਵੀ ਅਸੀਂ ਕੱਢ ਕੇ ਲਿਜਾ ਰਹੇ ਹਾਂ। ਤੇ ਮੰਮੀ ਨੇ ਨਾਲ ਕੁਛ ਕੁ ਭਾਂਡੇ ਵੀ ਮੰਗਵਾਏ, ਕਿਉਂਕਿ ਹੁਣ ਇਹਨੂੰ ਇੱਦਾਂ ਤਾਂ ਡਾਇਰੈਕਟ ਪਾ ਨਹੀਂ ਸਕਦੇ, ਅਤੇ ਘੀ ਸਪੈਸ਼ਲੀ ਅਲੱਗ ਤੋਂ ਇਹਨੂੰ ਥੋੜ੍ਹਾ ਜਿਹਾ ਕੌਲੀ ਦੇ ਵਿੱਚ ਗਰਮ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਉਹਦੇ ਵਿੱਚ ਭੁੰਨਿਆ ਅਤੇ ਫਿਰ ਪਾਇਆ ਮੈਂ। ਅਤੇ ਤੁਸੀਂ ਚੈੱਕ ਕਰ ਸਕਦੇ ਹੋ, ਸਾਡੀ ਪੰਜੀਰੀ ਆਲਮੋਸਟ ਰੈਡੀ ਹੋ ਚੁੱਕੀ ਆ। ਜੇ ਕਿਸੇ ਨੇ ਦੇਖ ਕੇ ਬਣਾਉਣੀ ਹੋਵੇ ਤਾਂ ਜ਼ਰੂਰ ਉਹ ਬਣਾ ਸਕਦਾ ਹੈ। ਇਹਨੂੰ ਠੰਡਾ ਕਰਨਾ ਥੋੜ੍ਹਾ ਜਿਹਾ ਅਤੇ ਚੰਗੀ ਤਰ੍ਹਾਂ ਮਿਕਸ ਕਰਨਾ। ਇਹਦੇ ਵਿੱਚ ਖੋਆ, ਮੈਂ ਖੋਆ ਪਾਉਂਦੇ ਦੀ ਵੀਡੀਓ ਨਹੀਂ ਬਣਾਈ। ਇਹਦੇ ਵਿੱਚ ਮੈਂ ਆਲਰੇਡੀ ਖੋਆ ਪਾ ਦਿੱਤਾ ਸੀਗਾ ਇਸ ਟਾਈਮ, ਅਤੇ ਮੈਂ ਉਹਨੂੰ ਮਿਕਸ ਕਰ ਰਹੀ ਸੀ ਕਿ ਪ੍ਰੋਪਰ ਉਹ ਪੰਜੀਰੀ ਦੇ ਵਿੱਚ ਮਿਕਸ ਹੋ ਜਾਵੇ। ਅਤੇ ਬਹੁਤ ਜ਼ਿਆਦਾ ਹੀ ਵਧੀਆ ਟੇਸਟ ਆਇਆ ਸਿਰਫ ਇਸ ਚੀਜ਼ਾਂ ਦੇ ਨਾਲ ਨਾਲ। ਅਤੇ ਹੁਣ ਅਸੀਂ ਇਹਦੇ ਵਿੱਚ ਐਡ ਔਨ ਹੋ ਚੁੱਕੀ ਆ ਖੰਡ, ਤੁਸੀਂ ਚੈੱਕ ਕਰ ਸਕਦੇ ਹੋ। ਅਸੀਂ ਬੂਰਾ ਖੰਡ ਸਪੈਸ਼ਲ ਤੋਂ ਮੰਗਵਾਈ ਸੀ। ਵੈਸੇ ਤਾਂ ਆਪਾਂ ਨੋਰਮਲ ਖੰਡ ਨੂੰ ਵੀ ਪੀਸ ਕੇ ਬਣਾ ਸਕਦੇ ਹਾਂ, ਅਤੇ ਆਲਮੋਸਟ ਮੈਂ ਤਾਂ ਉੱਦਾਂ ਹੀ ਕਰਦੀ ਹਾਂ। ਮੰਮਾ ਨੇ ਸਪੈਸ਼ਲ ਮੰਗਵਾਈ ਅਤੇ ਉਹਨੂੰ ਚੰਗੀ ਤਰ੍ਹਾਂ ਅਸੀਂ ਰਲਾਇਆ, ਅਤੇ ਤੁਸੀਂ ਚੈੱਕ ਕਰ ਸਕਦੇ ਹੋ, ਆਲਰੇਡੀ ਤੁਹਾਨੂੰ ਦਿਖ ਹੀ ਰਿਹਾ ਆ ਕਿ ਕਿੰਨੀ ਵਧੀਆ ਲੱਗ ਰਹੀ ਆ ਉਹ ਦੇਖਣ ਨੂੰ ਪੰਜੀਰੀ। ਅਤੇ ਮੂੰਹ 'ਚ ਪਾਣੀ ਆਲਰੇਡੀ ਆ ਹੀ ਚੁੱਕਿਆ ਹੋਊਗਾ। ਵੀਡੀਓ ਦੇਖ ਕੇ ਤੁਸੀਂ ਬਣਾ ਸਕਦੇ ਹੋ ਜੇ ਕਿਸੇ ਨੇ ਬਣਾਉਣੀ ਹੋਵੇ। ਪਹਿਲਾਂ ਕੱਢੀ ਬਾਬਾ ਜੀ ਦੇ ਭੋਗ ਲਵਾਉਣ ਤੋਂ ਬਾਅਦ ਅਸੀਂ ਖਾਣੀ ਸਟਾਰਟ ਕੀਤੀ, ਅਤੇ ਆਹ ਦੇਖੋ ਸਾਡਾ ਘਰ ਦਾ ਘਿਓ ਕਿੱਦਾਂ ਤਿਆਰ ਹੋ ਰਿਹਾ, ਉਬਲ ਉਬਲ।
ਬਾਬਾ ਜੀ